ਫਾਉਲਦ ਬਹੁਤ ਵਧੀਆ ਗੜੇ ਨੇ ਕੋਈ ਮੋਚ ਕਿ ਨਾ ਕੋਈ ਬੇਟਾ ਕੋਈ ਨਹੀਂ ਆ ਗੂ ਇੱਥੇ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਘਟਾ ਉਹ ਤੋਂ ਬਾਅਦ ਇਹਨਾਂ ਨੇ ਫੋਨ ਚੱਕਿਆ ਜਿਹੜੇ ਨਾਲ ਸੀ ਮੁੰਡਿਆਂ ਨੇ ਜਿਨ੍ਹਾਂ ਨੇ ਹੀ ਚੱਕਿਆ ਤਾਂ ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਨਾਲ ਲਾਤਾਂ ਕੱਟੀ ਗਈ ਹੈ ਟਰੈਕਟਰ ਦੇ ਮਗਰ ਕੋਈ ਦਾਣੇ ਕੱਟਣ ਵਾਲੀ ਜਾਂ ਕੋਈ ਮੱਕੀ ਮੁੱਕੀ ਵੱਢਣ ਵਾਲੀ ਉਹ ਮਸ਼ੀਨ ਪਾਈ ਗਈ ਸੀ ਅਸੀਂ ਮੇਰਾ ਨਾਮ ਕੁਲਵਿੰਦਰ ਕੌਰ ਹੈ ਮੇਰੇ ਘਰ ਦਾ ਨਾਮ ਗਰਿੰਜੀਤ ਸਿੰਘ ਆ ਤੇ ਹਸਪੀਟਲ ਪਹੁੰਚ ਐਕਸੀਡੈਂਟ ਹੋਇਆ ਕੌਣ ਕੀ ਲੱਗਦਾ ਤੁਹਾਡੇ ਕੀ ਮੇਰਾ ਹਸਬੰਦ ਹੈ ਕੀ ਵਾਜ ਟਰੈਕਟਰ ਦਾ ਐਕਸੀਡੈਂਟ ਹੋਇਆ ਮੈਨੂੰ ਤਾਂ ਪਤਾ ਨਹੀਂ ਸੀ ਮੈਂ ਘਰੇ ਸੀਗੀ ਮੈਨੂੰ ਬਾਅਦ ਚ ਪਤਾ ਲੱਗਾ ਲੱਤ ਵੱਡੀ ਜਦ ਕਿ ਪੁੱਛੋਗੇ ਕਿੱਥੇ ਜਾ ਰਹੇ ਸੀ ਪਤਾ ਇਹ ਡਾਲੇ ਤੋਂ ਆਉਂਦੇ ਸੀਗੇ ਚੜੈਕਾਗੇ ਐਕਸੀਡੈਂਟ ਹੋ ਗਿਆ ਇਹ ਕਾਦੇ ਤੇ ਸੀ ਮੋਟਰਸਾਈਕਲ ਤੇ ਸੀ ਟਰੈਕਟਰ ਦੇ ਵਿੱਚ ਵੱਜਿਆ ਆਮਣੋ ਸਾਹਮਣੇ ਟੱਕਰ ਹੋ ਗਈ ਪਤਾ ਨਹੀਂ ਇਹ ਕਹਿੰਦੇ ਇਹਨਾਂ ਦੀ ਗਲਤੀ ਪਤਾ ਨਹੀਂ ਉਹਨਾਂ ਦੀ ਗਲਤੀ ਮੈਨੂੰ ਨਹੀਂ ਪਤਾ ਮੈਂ ਘਰੋਂ ਆਈ ਹਾਂ ਹੁਣ ਉਹ ਕੀ ਹਾਲਤ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ ਵੀਰੇ ਉਹਨਾਂ ਦੀ ਕਿੱਦਾਂ ਲੱਗ ਹੋ ਗਿਆ ਬਹੁਤ ਇੱਕ ਬੇਟਾ ਕੋਈ ਨਹੀਂ ਆਗੂ ਇੱਕ ਬੱਚਾ ਕੀ ਕੰਮ ਕੀ ਕਰਦੇ ਆ ਨਹੀਂ ਸ਼ਟਰਡ ਦਾ ਕੰਮ ਕਰਦੇ ਆ ਸ਼ਟਰਡ ਦਾ ਹਾਂ ਮੈਂ ਗੂੜੀ ਦਾ ਕੰਮ ਹਾਂਜੀ ਇਹ ਸਾਡੀ ਮਦਦ ਕਰ ਫੈਂਡ ਜਾਦੇ ਸੀ ਇਹ ਝੜੀ ਕਰਕੇ ਆਏ ਸੀ ਹਾਂ ਕਿਥੇ ਕਰਦੇ ਸੀ ਇਹ ਡਾਲੇ ਕੰਮ ਕਰਦੇ ਆ ਗਾਂ ਬੁੱਟਰ ਤੋਂਗਾ ਉਤੋਂ ਆਉਂਦੇ ਸੀ ਪਹਿਲਾਂ ਮੇਰੇ ਨਾਲ ਵਧੀਆ ਗੱਲ ਕੀਤੀ ਹੈ ਘੰਟਾ ਕੋ ਉਤੋਂ ਬਾਅਦ ਇਹਨਾਂ ਨੇ ਫੋਨ ਚੱਕਿਆ ਜਿਹੜੇ ਨਾਲ ਸੀ ਮੁੰਡਾ ਨੇ ਜਿਨ੍ਹਾਂ ਨੇ ਚੱਕਿਆ ਉਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਐਕਸੀਡੈਂਟ ਹੋ ਗਿਆ ਨਾਲ ਇੱਥੇ ਕੌਣ ਲੱਗਿਆ ਇੱਥੇ ਐਂਬੂਲੈਂਸ ਲੈ ਕੇ ਆਜੋ ਤੇ ਮੁੰਡਿਆਂ ਨੇ ਭੇਜਿਆ ਮੈਨੂੰ ਤਾਂ ਪਤਾ ਨਹੀਂ ਸੀ ਬਾਅਦ ਚ ਆਈ ਮੈਂ ਤਿੰਨਾਂ ਦੇ ਨਾਲ ਤੇ ਛੜਕ ਥਾਣੇ ਦੇ ਕੋਲੇ ਮੰਡੀ ਦੇ ਕੋਲੇ ਐਕਸੀਡੈਂਟ ਹੋਇਆ ਇਹ ਮੋਟਰਸਾਈਕਲ ਤੇ ਸੀਗਾ ਇਹਦਾ ਨਾਮ ਹੈ ਕਿਰਨਜੀਤ ਸਿੰਘ ਇਹ ਛੜਕ ਦੇ ਰਹਿਣ ਵਾਲਾ ਮੁੰਡਾ ਔਰ ਇਹਦਾ ਜਿਹੜਾ ਮਤਲਬ ਜਿਹਨੇ ਦੀ ਲੱਤ ਕੱਟੀ ਗਈ ਹੈ ਟਰੈਕਟਰ ਦੇ ਮਗਰ ਕੋਈ ਦਾਣੇ ਕੱਟਣ ਵਾਲੀ ਜਾਂ ਕੋਈ ਮੱਕੀ ਮੁੱਕੀ ਵੱਢਣ ਵਾਲੀ ਉਹ ਮਸ਼ੀਨ ਪਾਈ ਗਈ ਸੀ ਜਿਹਦੇ ਕਾਰਨ ਇਹਦੇ ਇਹ ਹਾਦਸਾ ਕਿੱਥੇ ਕੀ ਲੱਗ ਰਿਹਾ ਕਿ ਕਿੱਥੋਂ ਆਵੇ ਕਿੱਥੇ ਜਾ ਰਿਹਾ ਸੀ ਕੋਈ ਪਤਾ ਲੱਗੇ ਨਹੀਂ ਇਹ ਇਹ ਤੋਂ ਮੋਗੇ ਤੋਂ ਹੀ ਗਿਆ ਉਹਦੇ ਪੈਟਰੂ ਜਾ ਰਿਹਾ ਸੀ ਜੜਕਣ ਜੱਜਦਾਰ ਬੰਦਾ ਜੀ ਇਹ ਵੈਲਡਿੰਗ ਵੋਲਡਿੰਗ ਦਾ ਕੰਮ ਕਿਹਦੇ ਕਰਦਾ ਹੁੰਦਾ ਜੇ ਗੱਲ ਕਰੀਏ ਸਥਿਤੀ ਦੀ ਕੀ ਸਥਿਤੀ ਸੀ ਨਾ ਇਸ ਟਾਈਮ ਸੀ ਸੀ ਦੇਖੋ ਇਹਦੀ ਹਲੇ ਤਾਂ ਮਤਲਬ ਮਾਲਕ ਦੀ ਕਿਰਪਾ ਵੀ ਲੱਤ ਜ਼ਰੂਰ ਕੱਟੀ ਗਈ ਹੈ ਇਹਦੀ ਤੇ ਇੱਕ ਹੱਥੇ ਸੱਟ ਹੈ ਕਾਫੀ ਕੋਈ ਪਰਿਵਾਰ ਨਾਲ ਸੰਪਰਕ ਹੋ ਸਕਿਆ ਜੀ ਪਰਿਵਾਰ ਨਾਲ ਦੀ ਮੈਸੇਜ ਗਈ ਹੈ ਨਾਲ ਮੁੰਡੇ ਦੀ ਮੈਸੇਜ ਆ ਗਈ ਸੀ ਇਹਨੂੰ ਫਰੀਦਕੋਟ भेजया ਗਿਆ ਭਰਾ ਆਇਆ ਸੀ ਭਰਾ ਕਹਿੰਦਾ ਵੀ ਮੈਂ ਜਾ ਨਹੀਂ ਸਕਦਾ ਕੋਈ ਪਤਾ ਲੱਗ ਸਕੇ ਵੀ ਐਕਸੀਡੈਂਟ ਹੋਇਆ ਕਿ ਥੈਂਕ ਯੂ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਹਾਦਸਾ ਹੋ ਗਿਆ ਇਹ ਮੋਟਰਸਾਈਕਲ ਤੇ ਸੀਗਾ ਮਤਲਬ ਟਰੈਕਟਰ ਖੜਾ ਸੀ ਜਾਂ ਨਹੀਂ ਉਹ ਸਾਨੂੰ ਉਹਦੇ ਬਾਰੇ ਨਹੀਂ ਪਤਾ ਕਿਉਂਕਿ ਸਾਡੇ ਮੁੰਡਾ ਜਾ ਕੇ ਝਾਕ ਕੇ ਲਿਆ ਗਿਆ